ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਹੁੰਦਾ ਸੀ ਤੇ ਹੁਣ ਇੱਥੇ ਕੀ ਹਾਲਾਤ ਹੈ?
ਸਰ, ਇਹ ਪੂਰਾ ਝੋਨਾ ਸੀ, ਬਹੁਤ ਵਧੀਆ ਸੀ ਫਸਲ ਤੇ ਕੱਲ ਦਾ ਹੀ ਪਾਣੀ ਬਹੁਤ ਜ਼ਿਆਦਾ ਵਾ ਤੇ ਇੱਧਰ ਤੇ ਘੱਟੋ ਘੱਟ 7-7 ਫੁੱਟ ਪਾਣੀ ਹੈਗਾ ਵਾ। ਸਮਾਧ ਬਾਬਾ ਬੁੱਢਾ ਸਾਹਿਬ ਆ, ਰਮਦਾਸ ਆਹ ਸ਼ਾਹ ਵੀ ਉਹ ਹੈਗਾ ਕੋਟ ਬਖਸ਼ ਪਿੰਡ ਆਹ ਉਹ ਵੀ ਪੂਰਾ ਪਾਣੀ ਦੀ ਭੇਟ 'ਚ ਆ। ਆਹ ਵੇਖੋ ਸਾਹਮਣੇ।
ਕਿੰਨਾ ਕੁ ਨੁਕਸਾਨ ਹੋਇਆ ਵਾ, ਕਿਉਂਕਿ ਹਜ਼ਾਰਾਂ ਏਕੜ ਫਸਲ ਕਹੀ ਜਾ ਰਹੀ ਹੈ।
ਹਜ਼ਾਰਾਂ ਏਕੜ, ਹਜ਼ਾਰਾਂ ਏਕੜ, ਉਧਰ ਮਾਛੀ ਵਾਲਾ ਪਿੰਡ ਬਹੁਤ ਦੂਰ ਤੱਕ ਹੈਗੇ, ਕਿਲੋਮੀਟਰ।
ਉਹ ਜਿਹੜਾ ਪੇੜਾਂ ਤੋਂ ਪਿੱਛੇ ਜਿਹੜਾ ਪਾਣੀ ਨਜ਼ਰ ਆ ਰਿਹਾ ਵਾ।
ਕਿਲੋਮੀਟਰਾਂ ਜੀ ਸਰ। ਹਾਂਜੀ, ਉਧਰ ਮਾਛੀ ਵਾਲਾ ਘੋਨੇ ਵਾਲਾ ਪਿੰਡ ਹੈ, ਉਹ ਸ਼ਾਮਪੁਰਾ ਪਿੰਡ ਹੈ, ਉਹ ਵੀ ਪੂਰਾ ਪਾਣੀ 'ਚ ਹੀ ਹੈ।
ਤੇ ਪਾਣੀ ਦਾ ਪੱਧਰ ਹਲੇ ਵੀ ਵੱਧਦਾ ਨਜ਼ਰ ਆ ਰਿਹਾ।
ਵਾਧਾ ਵਾਧਾ।
ਤੁਹਾਡਾ ਘਰ ਕਿੱਥੇ ਹੈ ਤੇ
ਆਪਣੇ ਘਰੇ ਖਲੋਤੇ ਜੀ ਆਪਾਂ, ਸਮਾਧ ਬਾਬਾ ਬੁੱਢਾ ਸਾਹਿਬ ਨਾਲ ਹੀ ਆਪਣੇ ਘਰ ਆ ਆਪਕੋ।
ਤੇ ਜਿਹੜੇ ਜਿਹੜੇ ਘਰ ਡੁੱਬੇ ਪਏ ਹੈ, ਉਹਦਾ ਪਰਿਵਾਰ ਵਾਲਿਆਂ ਨਾਲ ਸਾਡੀ ਗੱਲ ਹੋਈ ਹੈ। ਪਰਿਵਾਰ ਵਾਲਿਆਂ ਨੂੰ ਰੈਸਕਿਊ ਕੀਤਾ ਗਿਆ, ਨਾਲ ਹੀ ਜਿਹੜਾ ਸਮਾਨ ਸੀ ਜ਼ਰੂਰੀ ਉਹ ਵੀ ਆਪਣੇ ਰਿਸ਼ਤੇਦਾਰਾਂ ਕੋਲ ਲੈ ਕੇ ਜਾਇਆ ਗਿਆ, ਸਮਾਨ ਕੱਢਿਆ ਗਿਆ ਵਾ।
ਸਰ, ਸਮਾਨ ਨਹੀਂ ਨਿਕਲਿਆ, ਬਸ ਕੀ ਲੀੜਾ ਕੱਪੜਾ ਲੈ ਗਏ ਜੋ ਬੱਚੇ ਬੱਚੇ ਦੇ ਪਾਉਣ ਵਾਸਤੇ ਸੀ। ਬਾਕੀ ਕੁਝ ਰਿਸ਼ਤੇਦਾਰਾਂ ਕੋਲ ਚਲ ਚਲ ਗਏ ਆ ਤੇ ਕੁਝ ਸਮਾਧ ਬਾਬਾ ਬੁੱਢਾ ਸਾਹਿਬ ਇੱਥੇ ਚਲੋ ਪ੍ਰਸ਼ਾਦੇ ਪਾਣੀ ਦਾ ਵੀ ਬੜਾ ਸੁੱਖ ਆ। ਤੇ ਇੱਥੇ ਆ ਬਹੁਤ ਜ਼ਿਆਦਾ ਦੁਨੀਆ ਵਾ ਤੇ ਆ ਬਹੁਤ ਜ਼ਿਆਦਾ ਪਾਣੀ ਹੈ ਇੱਥੇ ਤੇ ਗਾਂਹ ਵਧਣ ਨਹੀਂ ਡਿਆ ਜੇ ਪਾਣੀ।
ਸੋ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਰਮਦਾਸ ਦੇ ਪਿੰਡ ਬਾਬਾ ਬੁੱਢਾ ਸਾਹਿਬ ਵਿੱਚ ਅਸੀਂ ਖੜੇ ਹਾਂ। ਇੱਕ ਗੁਰਦੁਆਰਾ ਦੀ ਬਿਲਡਿੰਗ ਤੇ ਅਸੀਂ ਖੜੇ ਹਾਂ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜਿਹੜਾ ਕੱਲ ਧੁੱਸੀ ਬੰਦ ਵਿੱਚ ਦਰਾਰ ਆਈ ਹੈ, ਜਿਸ ਵਜ੍ਹਾ ਨਾਲ ਸਾਰਾ ਪਿੰਡ ਪਾਣੀ ਦੇ ਵਿੱਚ ਡੁੱਬਿਆ ਜ਼ਰੂਰ ਨਜ਼ਰ ਆ ਰਿਹਾ, ਜਿਸ ਦੇ ਵਿੱਚ ਤੁਸੀਂ ਕਈ ਘਰ ਵੀ ਦੇਖ ਸਕਦੇ ਹੋ ਕਿ ਜਿਹੜੇ ਪਾਣੀ ਦੇ ਵਿੱਚ ਡੁੱਬੇ ਆ। ਹਾਲਾਂਕਿ ਲੋਕ ਆਪਣੇ ਛੱਤਾਂ ਤੇ ਜ਼ਰੂਰ ਚੜ੍ਹੇ ਆ ਤਾਂ ਕਿ ਉਹਨਾਂ ਦਾ ਬਚਾਅ ਹੋ ਸਕੇ। ਕੁਝ ਘਰਾਂ ਦੇ ਬੱਚਿਆਂ ਨੂੰ, ਮਹਿਲਾਵਾਂ ਨੂੰ ਰੈਸਕਿਊ ਜ਼ਰੂਰ ਕੀਤਾ ਗਿਆ ਤੇ ਨਾਲ ਹੀ ਜਿਹੜਾ ਸਮਾਨ ਜ਼ਰੂਰੀ ਸੀ ਉਹ ਵੀ ਪਰਿਵਾਰ ਵੱਲੋਂ ਕੱਢ ਕੇ ਲੈ ਕੇ ਜਾਇਆ ਗਿਆ। ਸੋ ਸਾਡੇ ਨਾਲ ਪਿੰਡ ਦੇ ਲੋਕ ਹੀ ਮੌਜੂਦ ਹੈ। ਸੋ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਉੱਪਰੋਂ ਤਸਵੀਰਾਂ ਤੁਹਾਨੂੰ ਤਾਂ ਦਿਖਾ ਰਹੇ ਆ ਤਾਂ ਕਿ ਤੁਹਾਨੂੰ ਪੂਰੀ ਜਿਹੜੀ ਸਿਚੁਏਸ਼ਨ ਹੈ ਉਸ ਦੇ ਹਾਲਾਤਾਂ ਦਾ ਤੁਹਾਨੂੰ ਪਤਾ ਲੱਗ ਸਕੇ। ਸੋ ਸਾਡੇ ਨਾਲ ਲੋਕ ਮੌਜੂਦ ਹੈ। ਭਾਜੀ, ਜਿਹੜਾ ਪਿੰਡ ਹੈ, ਕਿਹੜਾ ਪਿੰਡ ਹੈ, ਕਿੱਥੇ ਮੌਜੂਦ ਹੈ ਤੇ ਇਸ ਵੇਲੇ ਹਾਲਾਤ ਕੀ ਹੈ? ਪਹਿਲਾਂ ਕੀ ਹਾਲਾਤ ਹੁੰਦੇ ਸੀ ਜਿੱਥੇ ਸਾਰਾ ਪਾਣੀ ਹੈ, ਇੱਥੇ ਪਹਿਲਾਂ ਕੀ ਹੁੰਦਾ ਸੀ ਤੇ ਹੁਣ ਇੱਥੇ ਕੀ ਹਾਲਾਤ ਹੈ?
ਸਰ, ਇਹ ਪੂਰਾ ਝੋਨਾ ਸੀ, ਬਹੁਤ ਵਧੀਆ ਸੀ ਫਸਲ ਤੇ ਕੱਲ ਦਾ ਹੀ ਪਾਣੀ ਬਹੁਤ ਜ਼ਿਆਦਾ ਵਾ ਤੇ ਇੱਧਰ ਤੇ ਘੱਟੋ ਘੱਟ 7-7 ਫੁੱਟ ਪਾਣੀ ਹੈਗਾ ਵਾ। ਸਮਾਧ ਬਾਬਾ ਬੁੱਢਾ ਸਾਹਿਬ ਆ, ਰਮਦਾਸ ਆਹ ਸ਼ਾਹ ਵੀ ਉਹ ਹੈਗਾ ਕੋਟ ਬਖਸ਼ ਪਿੰਡ ਆਹ ਉਹ ਵੀ ਪੂਰਾ ਪਾਣੀ ਦੀ ਭੇਟ 'ਚ ਆ। ਆਹ ਵੇਖੋ ਸਾਹਮਣੇ।
ਕਿੰਨਾ ਕੁ ਨੁਕਸਾਨ ਹੋਇਆ ਵਾ, ਕਿਉਂਕਿ ਹਜ਼ਾਰਾਂ ਏਕੜ ਫਸਲ ਕਹੀ ਜਾ ਰਹੀ ਹੈ।
ਹਜ਼ਾਰਾਂ ਏਕੜ, ਹਜ਼ਾਰਾਂ ਏਕੜ, ਉਧਰ ਮਾਛੀ ਵਾਲਾ ਪਿੰਡ ਬਹੁਤ ਦੂਰ ਤੱਕ ਹੈਗੇ, ਕਿਲੋਮੀਟਰ।
ਉਹ ਜਿਹੜਾ ਪੇੜਾਂ ਤੋਂ ਪਿੱਛੇ ਜਿਹੜਾ ਪਾਣੀ ਨਜ਼ਰ ਆ ਰਿਹਾ ਵਾ।
ਕਿਲੋਮੀਟਰਾਂ ਜੀ ਸਰ। ਹਾਂਜੀ, ਉਧਰ ਮਾਛੀ ਵਾਲਾ ਘੋਨੇ ਵਾਲਾ ਪਿੰਡ ਹੈ, ਉਹ ਸ਼ਾਮਪੁਰਾ ਪਿੰਡ ਹੈ, ਉਹ ਵੀ ਪੂਰਾ ਪਾਣੀ 'ਚ ਹੀ ਹੈ।
ਤੇ ਪਾਣੀ ਦਾ ਪੱਧਰ ਹਲੇ ਵੀ ਵੱਧਦਾ ਨਜ਼ਰ ਆ ਰਿਹਾ। ਤੁਹਾਡਾ ਘਰ ਕਿੱਥੇ ਹੈ ਤੇ?
ਆਪਣੇ ਘਰੇ ਖਲੋਤੇ ਜੀ ਆਪਾਂ, ਸਮਾਧ ਬਾਬਾ ਬੁੱਢਾ ਸਾਹਿਬ ਨਾਲ ਹੀ ਆਪਣੇ ਘਰ ਆ ਆਪਕੋ।
ਤੇ ਜਿਹੜੇ ਜਿਹੜੇ ਘਰ ਡੁੱਬੇ ਪਏ ਆ, ਉਹਦਾ ਪਰਿਵਾਰ ਵਾਲਿਆਂ ਨਾਲ ਸਾਡੀ ਗੱਲ ਹੋਈ ਹੈ। ਪਰਿਵਾਰ ਵਾਲਿਆਂ ਨੂੰ ਰੈਸਕਿਊ ਕੀਤਾ ਗਿਆ, ਨਾਲ ਹੀ ਜਿਹੜਾ ਸਮਾਨ ਸੀ ਜ਼ਰੂਰੀ ਉਹ ਵੀ ਆਪਣੇ ਰਿਸ਼ਤੇਦਾਰਾਂ ਕੋਲ ਲੈ ਕੇ ਜਾਇਆ ਗਿਆ, ਸਮਾਨ ਕੱਢਿਆ ਗਿਆ।
ਸਰ, ਸਮਾਨ ਨਹੀਂ ਨਿਕਲਿਆ, ਬਸ ਕੀ ਲੀੜਾ ਕੱਪੜਾ ਲੈ ਗਏ ਜੋ ਬੱਚੇ ਬੱਚੇ ਦੇ ਪਾਉਣ ਵਾਸਤੇ ਸੀ। ਬਾਕੀ ਕੁਝ ਰਿਸ਼ਤੇਦਾਰਾਂ ਕੋਲ ਚਲ ਚਲ ਗਏ ਆ ਤੇ ਕੁਝ ਸਮਾਧ ਬਾਬਾ ਬੁੱਢਾ ਸਾਹਿਬ ਇੱਥੇ ਚਲੋ ਪ੍ਰਸ਼ਾਦੇ ਪਾਣੀ ਦਾ ਵੀ ਬੜਾ ਸੁੱਖ ਆ। ਤੇ ਇੱਥੇ ਆ ਬਹੁਤ ਜ਼ਿਆਦਾ ਦੁਨੀਆ ਵਾ ਤੇ ਆ ਬਹੁਤ ਜ਼ਿਆਦਾ ਪਾਣੀ ਹੈ ਇੱਥੇ ਤੇ ਗਾਂਹ ਵਧਣ ਨਹੀਂ ਡਿਆ ਜੇ ਪਾਣੀ।
ਸੋ ਇੱਕ ਪਰਿਵਾਰ ਦਾ ਮੈਂਬਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਜਿਹੜਾ ਘਰ ਦੇ ਵਿੱਚੋਂ ਸਮਾਨ ਲੈ ਕੇ ਪਾਣੀ ਦੇ ਵਿੱਚੋਂ ਲੰਘਦਾ ਜ਼ਰੂਰ ਨਜ਼ਰ ਆ ਰਿਹਾ। ਗੋਡਿਆਂ ਤੋਂ ਉੱਪਰ ਪਾਣੀ, ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਅੱਧਾ ਜਿਹੜਾ ਪਰਿਵਾਰਿਕ ਮੈਂਬਰ ਹੈ, ਅੱਧਾ ਜ਼ਰੂਰ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਸੋ ਬੜਾ ਧਿਆਨ ਨਾਲ ਚੱਲਣਾ ਪੈ ਰਿਹਾ ਵਾ ਉਹਨੂੰ, ਕਿਉਂਕਿ ਘਰ ਦੇ ਵਿੱਚ 4 ਤੋਂ 5 ਫੁੱਟ ਪਾਣੀ ਜ਼ਰੂਰ ਹੈ। ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਵੀ ਦੱਸਿਆ ਕਿ ਸਮਾਨ ਜਿਹੜਾ ਜ਼ਰੂਰੀ ਸੀ ਉਹ ਵੀ ਕੱਢਿਆ ਗਿਆ ਵਾ। ਹਾਲਾਂਕਿ ਪੰਜ ਮੈਂਬਰ ਉਸ ਘਰ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਵੀ ਰਿਸ਼ਤੇਦਾਰਾਂ ਕੋਲ ਲੈ ਕੇ ਜਾਇਆ ਗਿਆ ਵਾ, ਕਿਉਂਕਿ ਇੱਕਦਮ ਪਾਣੀ ਦਾ ਪੱਧਰ ਵਧਣ ਨਾਲ। ਸੋ ਸਾਫ਼ ਤੌਰ ਤੇ ਨੁਕਸਾਨ ਤੁਸੀਂ ਦੇਖ ਸਕਦੇ ਹੋ, ਹਜ਼ਾਰਾਂ ਏਕੜ ਦਾ ਨੁਕਸਾਨ ਹੋਇਆ ਹੋਇਆ ਵਾ। ਨਾਲ ਹੀ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਵਾ, ਜਿਹੜੇ ਘਰ ਦੇ ਵਿੱਚ ਜ਼ਰੂਰੀ ਸਮਾਨ ਪਿਆ ਸੀ ਉਸ ਦਾ ਨੁਕਸਾਨ ਹੋਇਆ। ਸੋ ਕੁੱਲ ਮਿਲਾ ਕੇ ਇੱਕੋ ਪਿੰਡ ਨਹੀਂ ਬਲਕਿ ਪੰਜਾਬ ਭਰ ਇਸ ਵੇਲੇ ਹੜ੍ਹ ਨਾਲ ਪੀੜਿਤ ਜ਼ਰੂਰ ਦੱਸਿਆ ਜਾ ਰਿਹਾ ਹੈ, ਕਿਉਂਕਿ ਜਗ੍ਹਾ ਜਗ੍ਹਾ ਗੁਰਦਾਸਪੁਰ ਦੀ ਗੱਲ ਕਰੀਏ, ਪਠਾਨਕੋਟ ਜਾਂ ਫਿਰ ਕਪੂਰਥਲੇ ਦੇ ਨਾਲ ਨਾਲ ਬਾਕੀ ਵੀ ਪੰਜਾਬ ਦੇ ਕਈ ਹਿੱਸੇ ਇਸ ਵੇਲੇ ਪਾਣੀ ਦੇ ਵਿੱਚ ਜਲਮਗਨ ਜ਼ਰੂਰ ਹੋਏ ਆ। ਸੋ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਅੱਧੇ ਪਿੰਡ ਜਿਹੜੇ ਰਮਦਾਸ ਹੈ, ਰਮਦਾਸ ਦੇ ਨਾਲ ਜਿਹੜਾ ਰਾਵੀ ਨਦੀ ਹੈ ਜਾਂ ਧੁੱਸੀ ਬੰਨ ਹੈ, ਅੱਧੇ ਪਿੰਡ ਜ਼ਰੂਰ ਪਾਣੀ ਦੇ ਵਿੱਚ ਡੁੱਬੇ ਅਤੇ ਮੁਆਵਜ਼ੇ ਦੀ ਮੰਗ ਸਰਕਾਰ ਕੋਲ ਜ਼ਰੂਰ ਕਰਦੇ ਨਜ਼ਰ ਆ ਰਹੇ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।